ਇਹ ਕਿੱਡੀ ਸਫਾਈ ਨਾਲ ਬਣਾਈ ਵੀ ਹੈ। ਤੁਸੀਂ ਭੱਠੇ ਤਾਂ ਬਹੁਤ ਵੇਖੇ ਹੋਣੇ ਆ, ਪਰ ਇਹੋ ਜਿਹਾ ਭੱਠਾ ਪਹਿਲੀ ਵਾਰੀ ਵੇਖਿਆ। ਆਹ ਹੈਗਾ ਜੀ ਬਾਈ ਵਰਗਿਆਂ ਦਾ ਆਫਿਸ, ਇੱਥੇ ਬੈਠੇ ਆ, ਵੇਟ ਕਰ ਰਹੇ ਆ। ਤੇ ਇੱਟ ਵੀ ਨਾ ਤੁਸੀਂ ਯਕੀਨ ਮੰਨਿਓ, ਪੱਥਰ ਨਾਲੋਂ ਮਹਿੰਗੀਆਂ ਇੱਟਾਂ ਪਈਆਂ ਹੈਗੀਆਂ। ਚੌਦਾਂ ਰੁਪਏ ਦਾ ਚੱਲ ਪੈਂਦਾ ਕੰਮ, ਚਾਲੀ ਪੰਜਾਹ ਰੁਪਏ, ਬਹੁਤ ਮਹਿੰਗੀਆਂ ਇੱਟਾਂ। ਆ ਗਿਆ ਜੀ ਸੀਪੀ ਮਾਲ। Mohali ਦੀਆਂ ਬੱਤੀਆਂ ਦਾ ਹਾਲ। ਛੇ ਤੇ ਖੜੀ ਹੈ, ਪਹਿਲਾਂ ਵੀ ਛੇ ਤੇ ਸੀ, ਹੁਣ ਵੀ ਛੇ ਤੇ ਹੀ ਹੈ। ਇਹਨਾਂ ਦੀ ਇੱਟ ਦੇ ਚਰਚੇ ਲੰਡਨ ਤੱਕ ਹੈ, ਦੇਖ ਲਓ। ਬੱਦਲਾਂ ਦੇ ਵਿੱਚ ਚੰਡੀਗੜ੍ਹ Mohali ਕਿੱਡਾ ਸੋਹਣਾ ਲੱਗਦਾ ਹੈ। ਸਹੀ ਮੌਸਮ ਹੁੰਦਾ ਪਹਾੜਾਂ 'ਚ ਜਾਣ ਦਾ, ਘੁੰਮਣ ਫਿਰਨ ਦਾ, ਜਦੋਂ ਬੱਦਲ ਥੱਲੇ ਆ ਜਾਂਦੇ ਆ। ਦੇਖੋ ਨਜ਼ਾਰਾ ਆਸੇ ਪਾਸੇ। ਤੇ ਹੁਣ ਸਹੀ ਟਾਈਮ ਹੈ ਵੈਸੇ ਬੂਟੇ ਲਾਉਣ ਦਾ। ਦੇਖ ਲਓ ਦੋਸਤੋ, ਐਂ ਇੱਟਾਂ ਲੈ ਕੇ ਆਉਂਦੇ, ਪਰਾਲੀ ਲਗਾ ਕੇ ਵਧੀਆ, ਜਿਵੇਂ ਨਾ ਆਪਣੇ ਆਉਂਦੇ ਹੁੰਦੇ ਚੀਨੀ ਦੇ ਬਰਤਨ, ਐਂ ਲੈ ਕੇ ਆਉਂਦੇ ਇੱਟਾਂ ਇਹ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਫਿਰਦੇ ਹਾਂ ਜੀ Mohali, ਅੱਜ ਫਿਰ ਜਾ ਰਹੇ ਹਾਂ ਜੀ ਬਿਆਸੀ ਸੈਕਟਰ। ਇੱਕ ਦੋ ਕੰਮ ਹੈ, ਇੱਕ ਤਾਂ ਫਰਮੇ ਵਾਲੇ ਕੋਲ ਜਾਣਾ, ਇੱਕ ਅੱਜ ਬ੍ਰਿਕਸ ਵਾਲੇ ਨਾਲ ਗੱਲਬਾਤ ਕਰਨੀ ਹੈ।
ਵਿਖਾਵਾਂਗੇ showroom.
ਤੇ ਤੁਹਾਨੂੰ ਅੱਜ ਦਿਖਾਵਾਂਗੇ showroom ਅਸੀਂ। ਪੋਇਨਰ ਇੱਟ ਹੈ, ਬੜੀ ਜ਼ਬਰਦਸਤ ਇੱਟ ਹੈ। ਤੇ ਉਹਦੀ video ਪਹਿਲਾਂ ਵੀ ਆਪਾਂ ਪਾਈ ਸੀ, ਪਰ ਅੱਜ ਤੁਹਾਨੂੰ ਦਿਖਾਉਣੇ ਉਹਦਾ showroom. ਤੇ ਇੱਥੇ ਇੱਟਾਂ ਦੇ ਵੀ showroom ਹੈ। ਤੇ ਇੱਟ ਵੀ ਨਾ ਤੁਸੀਂ ਯਕੀਨ ਮੰਨਿਓ, ਪੱਥਰ ਨਾਲੋਂ ਮਹਿੰਗੀਆਂ ਇੱਟਾਂ ਪਈਆਂ ਹੈਗੀਆਂ। ਚੌਦਾਂ ਰੁਪਏ ਦਾ ਚੱਲ ਪੈਂਦਾ ਕੰਮ, ਚਾਲੀ ਪੰਜਾਹ ਰੁਪਏ, ਬਹੁਤ ਮਹਿੰਗੀਆਂ ਇੱਟਾਂ। ਆ ਗਿਆ ਜੀ ਸੀਪੀ ਮਾਲ। ਤੇ ਬਾਕੀ ਰਾਤ ਹਾਲਾਤ ਦੱਸ ਰਹੇ ਵੀ ਮੀਂਹ ਪਿਆ ਸੀਗਾ, ਤੇ ਕਾਰ ਦਾ ਸ਼ੀਸ਼ਾ ਵੀ ਦੱਸੀ ਜਾਂਦਾ। ਤੇ ਆਹ ਰੌਣਕ ਮੇਲਾ ਤੁਸੀਂ ਵੇਖ ਸਕਦੇ ਹੋ, ਮੀਂਹ ਤੋਂ ਬਾਅਦ ਨਜ਼ਾਰਾ, ਬੱਦਲ ਹੋਏ ਪਏ ਮਾੜੇ ਮਾੜੇ, ਤੇ ਕਦੋਂ ਵੀ ਮੀਂਹ ਆ ਸਕਦਾ ਕਿਉਂਕਿ ਹੁਮਸ ਬਹੁਤ ਸੀ।
ਆਊਗਾ
ਜਦੋਂ ਹੁਮਸ ਹੋਵੇ ਫਿਰ ਮੀਂਹ ਆਉਂਦਾ ਹੀ ਹੁੰਦਾ। ਬਾਕੀ ਛੱਬੀ ਤਰੀਕ ਹੈ, ਤੇ ਛੱਬੀ ਤਰੀਕ ਨੂੰ ਜਿਵੇਂ ਦੱਸਿਆ ਸੀ ਬਾਈ ਬਲਜਿੰਦਰ ਨੇ, ਬੱਲੋ ਵਾਲੇ ਨੇ, ਮੌਸਮ Punjab ਦੇ ਵਾਲੇ ਨੇ, ਵੀ ਕਾਰਵਾਈ ਸ਼ੁਰੂ ਹੋਣ ਲੱਗ ਜੂਗੀ, ਤੇ ਲੱਗ ਵੀ ਗਈ ਹੈ। ਤੇ ਕੱਲ੍ਹ ਤੋਂ ਮੀਂਹ ਦੱਸ ਰਹੇ ਆ, ਤੇ ਕੱਲ੍ਹ ਨੂੰ ਵੇਹਨੇ ਆ। ਵੈਸੇ ਤਾਂ ਕਲੀਅਰ ਹੀ ਹੈ, ਮੀਂਹ ਆਊਗਾ ਹੀ ਆਊਗਾ, ਹਾਲਾਤ ਦੱਸ ਰਹੇ ਆ। ਚਲੋ ਉੱਥੇ ਜਾ ਕੇ ਤੁਹਾਡੇ ਹੁੰਦੇ ਆ ਰੂਬਰੂ। ਓਕੇ ਦੋਸਤੋ, have a nice ਡੇ। ਆਹ ਦੇਖ ਲਓ ਦੋਸਤੋ Mohali ਦੀਆਂ ਬੱਤੀਆਂ ਦਾ ਹਾਲ। ਛੇ ਤੇ ਖੜੀ ਹੈ, ਪਹਿਲਾਂ ਵੀ ਛੇ ਤੇ ਸੀ, ਹੁਣ ਵੀ ਛੇ ਤੇ ਹੀ ਹੈ। ਬੱਤੀ ਹੋ ਗਈ ਗ੍ਰੀਨ। ਆਹ ਦੇਖ ਲਓ, ਮੇਨਟੇਨੈਂਸ ਕਰੋ ਭਾਈ ਇਹਨਾਂ ਦੀ, ਮੇਨਟੇਨੈਂਸ ਦੀ ਲੋੜ ਹੈ। ਲਓ ਵੀ ਦੋਸਤੋ, ਪਹੁੰਚ ਗਏ ਆਪਾਂ ਇੱਟਾਂ ਵਾਲਿਆਂ ਦੇ। ਲੋਕ ਭੱਠੇ ਤੇ ਆਉਂਦੇ ਹੁੰਦੇ, ਅਸੀਂ ਆਏ showroom ਤੇ। ਦੇਖ ਲਓ, ਆਹ ਸੇ ਇੱਟਾਂ ਚਿਣੀਆਂ ਪਈਆਂ। ਇਹ ਜੀ ਪਾਇਨੀਅਰ ਬ੍ਰਿਕਸ ਤੁਹਾਨੂੰ ਦਿਖਾਉਣੇ ਆ। ਬਹੁਤ ਜ਼ਬਰਦਸਤ ਇੱਟ ਇਹਨਾਂ ਦੀ, ਸਿਰਾ ਹੀ ਹੈ। ਤੁਹਾਨੂੰ ਕਿਹਾ ਸੀ ਨਾ ਵੀ ਜਿਹੜਾ ਬਿਆਸੀ ਸੈਕਟਰ ਹੈ, ਬਿਆਸੀ, ਉਹਦੇ ਵਿੱਚ ਸਭ ਕੁਝ ਹੀ ਮਿਲਦਾ। ਬਸ ਦੇਖੋ, ਓਰੀਜਨਲ ਇੱਟ ਹੈ, ਕੋਈ ਐ ਨਹੀਂ ਵੀ ਪਲਾਸਟਿਕ ਦੀ ਲਾਈ ਹੁੰਦੀ ਹੈ, ਚਿਣੀ ਆਏ ਹੈ। ਕਿੱਡਾ ਵੱਡਾ showroom ਹੈ। ਤੇ ਵੈਸੇ ਇਹਨਾਂ ਦਾ ਜਿਹੜਾ ਹੈਗਾ ਜਿੱਥੇ ਇੱਟ ਬਣਦੀ ਉਹ ਡੇਰਾ ਬੱਸੀ ਹੈ। ਇੱਥੇ ਮਤਲਬ ਇਹਨਾਂ ਨੇ ਬਣਾਇਆ ਹੋਇਆ ਆਪਦਾ ਆਫਿਸ ਕਹਿ ਲਓ ਤੁਸੀਂ। ਆਸੇ ਜਿਹੜੀ ਇੱਟ ਦੀ ਆਪਾਂ ਗੱਲ ਕਰਨੀ ਹੈ, ਉਹਦਾ ਮੰਗਦੇ ਤਾਂ ਮੈਨੂੰ ਲੱਗਦਾ ਹੈਗਾ ਤੇਤੀ ਰੁਪਈਏ। ਹੁਣ ਦੇਣੇ ਕਿੰਨੇ ਦੇ ਦਿੰਦੇ ਆ, ਪਹਿਲਾਂ ਗੱਲ ਹੋਈ ਤਾਂ ਸੀ, ਬਾਕੀ ਜਾ ਕੇ ਪਤਾ ਲੱਗੂ ਅੰਦਰ। ਜਮਾ ਓਰੀਜਨਲ ਇੱਟ ਹੈ, ਇਹ ਕਿੱਡੀ ਸਫਾਈ ਨਾਲ ਬਣਾਈ ਵੀ ਹੈ। ਚਲੋ ਕਰਦੇ ਹਾਂ ਜਾ ਕੇ ਅੰਦਰ ਗੱਲਬਾਤ, ਫਿਰ ਦੱਸਦੇ ਹਾਂ ਤੁਹਾਨੂੰ। ਲਓ ਜੀ, ਸੈਕੰਡ ਫਲੋਰ ਤੇ ਆਫਿਸ ਸੀਗਾ, ਅਸੀਂ ਪਹੁੰਚ ਗਏ ਹਾਂ। ਓਨੀਅਨ ਬ੍ਰਿਕਸ ਬਹੁਤ ਸੋਹਣਾ ਬਣਿਆ ਹੋਇਆ। ਹਾਂਜੀ ਦੋਸਤੋ, ਤੁਸੀਂ ਵੇਖ ਲਓ ਵੀ ਤੁਸੀਂ ਭੱਠੇ ਤਾਂ ਬਹੁਤ ਵੇਖੇ ਹੋਣੇ ਆ, ਤੇ ਇਹੋ ਜਿਹਾ ਭੱਠਾ ਤੁਸੀਂ ਪਹਿਲੀ ਵਾਰੀ ਵੇਖਿਆ ਹੋਣਾ। ਤੁਹਾਨੂੰ ਦਿਖਾਉਣੇ ਆ ਕਿੱਡੇ ਵੀ ਆਈ ਪੀ ਏਰੀਏ ਦੇ ਵਿੱਚ ਹੈ ਤੇ ਕਿੰਨੀ ਵਧੀਆ ਇੱਟ ਮਿਲਦੀ ਹੈ। ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ। ਆਹ ਦੇਖੋ, ਇੱਥੇ ਇੱਟਾਂ ਦਿਖਾਈ ਜਾਂਦੀ ਹੈ। ਇੱਕ ਡਿਜ਼ਾਈਨ ਆ ਗਿਆ, ਆਹ ਦੇਖੋ ਇੱਕ ਆ ਗਿਆ। ਜਿਹੜੀ ਆਪਾਂ ਇੱਟ ਲੈਣੀ ਹੈ ਉਹ ਆਹ ਲੈਣੀ ਹੈ ਇਸ ਟਾਈਪ ਦੀ। ਤੇ ਥੱਲੇ ਫਲੋਰ ਵੀ ਦੇਖੋ ਤੁਸੀਂ ਕਿੱਡਾ ਸੋਹਣਾ ਲੱਗਦਾ, ਪੱਥਰ ਦੀ ਲੋੜ ਨਹੀਂ ਗੀ। ਇੱਕ ਆਹ ਆ ਗਿਆ ਟਾਈਲ ਟਾਈਪ, ਹੋਵੇ ਆਵੇ ਲੱਗੀ ਵੀ, ਕਿੱਡੀ ਸੋਹਣੀ ਚੀਜ਼ ਹੈ। ਦੇਖੋ ਆਵੇ ਆ ਵੀ ਡਿਜ਼ਾਈਨ ਹੈ, ਜਿਵੇਂ ਬੁੱਕਸ ਪਈਆਂ ਹੁੰਦੀਆਂ ਆ, ਬਰੋਸ਼ਰ ਆ ਗਏ ਇਹਨਾਂ ਦੇ, ਉਵੇਂ ਰੱਖ ਰੱਖੀਆਂ ਟਾਈਲਾਂ। ਦੇਖੋ ਤੁਸੀਂ ਆਵੇ ਹੈ ਨਾ ਨਜ਼ਾਰਾ, ਸਾਰਾ showroom ਹੀ ਐਂ ਬਣਿਆ ਹੋਇਆ, ਸਾਰੇ ਡਿਜ਼ਾਈਨ ਲੱਗੇ ਹੋਏ ਆ। ਦੇਖੋ ਇੱਟ ਵੀ ਮਿਲ ਜਾਂਦੀ ਹੈ, ਟਾਈਲ ਵੀ ਮਿਲ ਜਾਂਦੀ ਹੈ। ਆਵੇ ਬਹੁਤ ਚੀਜ਼ਾਂ ਇਹਨਾਂ ਕੋਲੇ। ਅਵੇ ਇੱਥੋਂ ਐਂਟਰੀ ਹੁੰਦੀ ਹੈ। ਆਹ ਸੇ ਬਣਾਇਆ ਨਾ ਪੂਰਾ ਘੈਂਟ, ਤਾਂ ਹੀ ਤਾਂ ਚੀਜ਼ ਮਹਿੰਗੀ ਮਿਲਦੀ ਹੈ। ਬਾਕੀ ਸਫਾਈ ਬਹੁਤ ਹੈ, ਜੇ ਚੀਜ਼ ਵਧੀਆ ਹੈ ਤਾਂ ਰੇਟ ਵੀ ਫਿਰ ਉਸ ਹਿਸਾਬ ਨਾਲ ਹੀ ਹੁੰਦਾ। ਤੁਹਾਨੂੰ ਦਿਖਾਈ ਸੀ ਨਾ ਇੱਟ ਹੋਵੇ, ਇੱਟ ਆ ਸਾਰੀ ਆ। ਦੇਖੋ ਦੋਨੇ ਪਾਸੇ ਇੱਟਾਂ ਹੈ। ਆ ਬਾਈ ਵਰਗੇ ਦਾ ਆ ਗਿਆ ਆਫਿਸ, ਤੇ ਹੁਣ ਬਾਈ ਵਰਗੇ ਨਾਲ ਕਰਦੇ ਆ ਗੱਲਬਾਤ ਤੇ ਫਿਰ ਵੇਖਦੇ ਕੀ ਬਣਦਾ। ਆਹ ਹੈਗਾ ਜੀ ਬਾਈ ਵਰਗਿਆਂ ਦਾ ਆਫਿਸ, ਇੱਥੇ ਬੈਠੇ ਆ, ਵੇਟ ਕਰ ਰਹੇ ਆ। ਬਹੁਤ ਸੋਹਣਾ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ।
ਲੋ ਵੀ ਦੋਸਤੋ, ਅਸੀਂ ਹੋ ਗਏ ਸੀ ਫ੍ਰੀ ਤੇ ਆਹ ਇਹਨਾਂ ਦਾ ਹੈਗਾ ਜੀ ਇਹ ਪੰਪਲੇਟ, ਦੇਖ ਸਕਦੇ ਹੋ ਤੁਸੀਂ। ਇਹਨਾਂ ਦੀ ਇੱਟ ਦੇ ਚਰਚੇ ਲੰਡਨ ਤੱਕ ਹੈ, ਦੇਖ ਲਓ। ਤੁਸੀਂ ਅਕਸਰ ਹੀ ਵੇਖਿਆ ਹੋਣਾ ਕਈ ਘਰਾਂ ਤੇ ਆਪਾਂ ਫਿਲਮਾਂ 'ਚ ਵੇਖਦੇ ਆ ਜਾਂ ਫੋਟੋਆਂ 'ਚ ਵੇਖਦੇ ਆ, ਐਂ ਹੁੰਦੇ ਨਾ ਘਰ ਦੇ ਲੰਡਨ 'ਚ। ਆਵੇ ਤੇ ਜਿਹੜੀਆਂ ਆਪਣੇ ਚਗਾਠਾਂ ਉਹ ਵੀ ਬਾਹਰ ਲੱਗਦੀਆਂ ਹੈਗੀਆਂ, ਜਾਂ ਜਿਹੜੀਆਂ ਵਿੰਡੋ ਤੇ ਡੋਰ ਬਣਾਏ ਆਪਾਂ ਯੂ ਪੀ ਵੀ ਸੀ ਦੇ। ਆਹ ਦੇਖੋ, ਦੇਖਿਆ ਇਹੋ ਜਿਹਾ ਭੱਠਾ। ਬਾਕੀ ਦੋਸਤੋ ਸਾਡੀ ਤਾਂ ਡੀਲ ਹੋ ਗਈ ਡਨ ਤੇ ਸ਼ਾਮ ਨੂੰ ਆ ਜਾਣਗੀਆਂ, ਫਿਰ ਤੁਹਾਡੇ ਰੂਬਰੂ ਕਰਾਂਗੇ ਇੱਥੋਂ ਦੀਆਂ ਇੱਟਾਂ। ਤੇ ਜੇ ਆਪਾਂ ਗੱਲ ਕਰੀਏ ਮੌਸਮ ਦੀ, ਮੌਸਮ ਤਾਂ ਖਰਾਬ ਹੋ ਗਿਆ, ਤੁਸੀਂ ਦੇਖ ਸਕਦੇ ਹੋ ਬੱਦਲਬਾਈ ਪੂਰੀ ਹੋ ਗਈ ਹੈ, ਕਦੋਂ ਵੀ ਕਿਸੇ ਵੀ ਵਕਤ ਮੀਂਹ ਆ ਸਕਦਾ ਹੈ। ਬਾਕੀ ਦੋਸਤੋ ਲਗਭਗ ਮੌਨਸੂਨ ਆ ਹੀ ਗਈ, ਤੁਹਾਡੇ ਸਾਹਮਣੇ ਹੀ ਹੈ। ਤੇ ਹੁਣ ਤਾਂ ਬਸ ਲਗਾਤਾਰ ਆਦੇ ਮੀਂਹ ਪੈਣਗੇ। ਤੁਸੀਂ ਵੇਖੋ ਬੱਦਲਾਂ ਦੇ ਵਿੱਚ ਚੰਡੀਗੜ੍ਹ Mohali ਕਿੱਡਾ ਸੋਹਣਾ ਲੱਗਦਾ ਹੈ। ਸਹੀ ਮੌਸਮ ਹੁੰਦਾ ਪਹਾੜਾਂ 'ਚ ਜਾਣ ਦਾ, ਘੁੰਮਣ ਫਿਰਨ ਦਾ, ਜਦੋਂ ਬੱਦਲ ਥੱਲੇ ਆ ਜਾਂਦੇ ਆ। ਦੇਖੋ ਨਜ਼ਾਰਾ ਆਸੇ ਪਾਸੇ, ਲਾਈਟਾਂ ਲੂਟਾਂ ਚੱਲ ਪਈਆਂ ਤੇ ਟਾਈਮ ਅਜੇ ਕੁਝ ਵੀ ਨਹੀਂ ਹੋਇਆ। ਆਹ ਦੇਖ ਲਓ ਟਾਈਮ ਬਾਰਾਂ ਵੱਜਣ ਵਾਲੇ ਆ ਬਸ। ਹੈ ਨਾ ਪੂਰਾ ਰੌਣਕ ਮੇਲਾ ਨਜ਼ਾਰੇਦਾਰ। ਹੁਣ ਜਾਂਦੇ ਆ ਜੀ ਘਰੇ, ਘਰੇ ਜਾ ਕੇ ਪ੍ਰਸ਼ਾਦੇ ਪ੍ਰਸ਼ੂਦੇ ਛਕਦੇ ਆ, ਫਿਰ ਕਰਦੇ ਆਂਗੇ ਹੋਰ ਕੰਮ ਕਾਰ। ਹਾਂਜੀ ਦੋਸਤੋ, ਅਸੀਂ ਆ ਗਏ ਸੀ ਉੱਥੋਂ, ਆ ਕੇ ਖਾਣਾ ਖੁਣਾ ਖਾ ਕੇ ਸੌਂ ਗਏ ਸੀ। ਹੁਣ ਉੱਠੇ ਆ, ਫਰੈਸ਼ ਫਰੁਸ਼ ਹੋਏ ਆ ਤੇ ਮੀਂਹ ਆਇਆ ਨੀਗਾ। ਹੋ ਸਕਦਾ ਚੰਡੀਗੜ੍ਹ ਵਾਲੀ ਸਾਈਡ ਆਇਆ ਹੋਵੇ, ਬੱਦਲਾਂ ਤੋਂ ਲੱਗਦਾ, ਪਰ ਜਿਹੜੀ ਸਾਈਡ ਅਸੀਂ ਰਹਿੰਦੇ ਉੱਥੇ ਮੀਂਹ ਨਹੀਂ ਆਇਆਗਾ, ਪਰ ਆ ਸਕਦਾ ਅੱਜ ਰਾਤ ਨੂੰ ਪੱਕਾ ਹੀ ਹੈ। ਜੇ ਰਾਤ ਨੂੰ ਵੀ ਨਾ ਆਇਆ ਤਾਂ ਫਿਰ ਕੱਲ੍ਹ ਨੂੰ ਤਾਂ ਸੌ ਪਰਸੈਂਟ ਹੀ ਮੀਂਹ ਆਊਗਾ। ਤੇ ਆਪਾਂ ਹੁਣ ਇਸ ਟਾਈਮ ਫਿਰਦੇ ਹਾਂ ਜੀ ਇੱਥੇ ਘਾਹ ਜਿਹੇ 'ਤੇ ਸੈਰ ਕਰਦੇ। ਤੇ ਜਿਹੜੀ ਟਰਾਲੀ ਇੱਟਾਂ ਦੀ, ਉਹ ਕਹਿੰਦੇ ਸੀ ਵੀ ਸੱਤ ਸਾਢੇ ਸੱਤ ਪਹੁੰਚ ਜਾਊਗੀ, ਕਿਉਂਕਿ ਉਹ ਆਉਣੀ ਹੈ ਡੇਰਾ ਬਸੀ ਤੋਂ। ਤੇ ਦੇਖਦੇ ਹਾਂ ਫਿਰ ਜਦੋਂ ਆ ਗਈ, ਫਿਰ ਤੁਹਾਡੇ ਉਹ ਵੀ ਰੂਬਰੂ ਕਰਾਂਗੇ। ਬਾਕੀ ਅੱਜ ਗਿੱਲ ਵਰਗਿਆਂ ਨੇ ਲੈਂਟਰ ਪਾਤਾ ਬਾਥਰੂਮ ਦਾ ਤੇ ਡਰੈਸਿੰਗ ਰੂਮ ਦਾ, ਉੱਧਰ ਵੀ ਗੇੜਾ ਮਾਰਾਂਗੇ ਥੋੜ੍ਹੇ ਚਿਰ ਤਾਈਂ। ਤੇ ਹੁਣ ਸਹੀ ਟਾਈਮ ਹੈ ਵੈਸੇ ਬੂਟੇ ਲਾਉਣ ਦਾ। ਤੇ ਜਲਦੀ ਮੈਂ ਜਾ ਰਿਹਾ ਪਿੰਡ, ਫਿਰ ਪਿੰਡ ਜਾ ਕੇ ਬੂਟੇ ਲਾਵਾਂਗੇ ਇੱਕ ਤਰੀਕ ਤਾਈਂ ਜਾਂ ਦੋ ਤਾਈਂ, ਤੇ ਦਵਾ ਦਾ ਬੂਟਿਆਂ ਦਾ ਕੰਮ ਨਿਬੇੜ ਦਿਆਂਗੇ। ਤੇ ਇੱਥੇ ਹੀ ਬਾਈ ਵਰਗੇ ਨੇ ਬੂਟੇ ਲਾਤੇ ਆ, ਜੋ ਬਹੁਤ ਵਧੀਆ ਕੰਮ ਹੈ। ਲਓ ਜੀ ਇੱਟ ਪਹੁੰਚ ਗਈ ਹੈ। ਇਹਨਾਂ ਨੇ ਲਿਆ ਪੰਜ ਹਜ਼ਾਰ ਰੁਪਇਆ ਕਿਰਾਇਆ, ਪੰਜ ਹਜ਼ਾਰ ਕਿਰਾਇਆ ਲਿਆ, ਲਾਉਣਗੇ ਵੀ ਆਪ ਇਹ। ਤੇ ਢਾਈ ਘੰਟੇ ਪਹੁੰਚੇ ਡੇਰਾ ਬਸੀ ਤੋਂ ਇੱਥੇ। ਬਾਕੀ ਵੇਖਦੇ ਆਂ। ਆ ਜੀ ਆਪਣੀ ਇੱਟ ਉਤਾਰ ਦੇ ਹੈ, दूर तो है, फिर ही पैसे मिलते हैं। ਉਤਾਰ ਦੇ ਯਾਰ।
ਲੈ ਵੀ ਲੱਗੇ ਪਏ ਮੁੰਡੇ, ਲਾਈ ਜਾਂਦੇ ਆ। Very good. कितनी दूर था? कितनी दूर था?
क्या पता।
बहुत दूर है। चलो कोई बात नहीं यार, हमारी भी मजबूरी है भाई, क्या करें, आपकी मजबूरी है।
हाँ जी।
उतार दे उतार दे, बड़ी सेफ करके लेके आए हो ना, पराली लगा के, बढ़िया बात है।
हाँ जी। आसानी पड़ेगी कोने कोने देखते।
हाँ नहीं सही बात है। ਦੇਖ ਲਓ ਦੋਸਤੋ, ਐਂ ਇੱਟਾਂ ਲੈ ਕੇ ਆਉਂਦੇ ਪਰਾਲੀ ਲਗਾ ਕੇ ਵਧੀਆ, ਜਿਵੇਂ ਨਾ ਆਪਣੇ ਆਉਂਦੇ ਹੁੰਦੇ ਚੀਨੀ ਦੇ ਬਰਤਨ, ਐਂ ਲੈ ਕੇ ਆਉਂਦੇ ਇੱਟਾਂ, ਇਹ ਲਾਈ ਜਾਂਦੇ ਬਸ। Very good.
आप हमारे सेफ्टी तो लाना ही पड़ेगा।
ਨਹੀਂ ਸਹੀ ਬਾਤ ਹੈ, ਇਤਨੇ ਰੁਪਈਏ ਲੈਣੇ ਪਰ ਸੇਫਟੀ ਵੀ ਹੋਣੀ ਚਾਹੀਦੀ ਹੈ। ਉਤਾਰ ਦੇ ਉਤਾਰ ਦੇ। ਹਾਂਜੀ ਦੋਸਤੋ, ਇੱਟਾਂ ਲਾਈ ਜਾਂਦੇ ਉਹ, ਵੀਹ ਪੱਚੀ ਮਿੰਟ ਤੱਕ ਲਾ ਦੇਣਗੇ। ਤੇ ਸ਼ਾਮ ਹੋ ਗਈ ਹੈ, ਸ਼ਾਮ ਤੁਸੀਂ ਦੇਖ ਸਕਦੇ ਹੋ, ਵਧੀਆ ਰੌਣਕ ਮੇਲਾ ਲੱਗਿਆ ਹੋਇਆ, ਪਾਰਕਾਂ ਵਿੱਚ ਵੀ ਰੌਣਕ ਹੈ, ਸਾਰੇ ਸੈਰ ਸੂਰ ਕਰੀ ਜਾਂਦੇ ਆ। ਤੇ ਕੱਲ੍ਹ ਨੂੰ ਆਪਾਂ ਰੂਬਰੂ ਹੋਵਾਂਗੇ ਨਵੀਂ video ਨਾਲ, ਨਵੇਂ ਬਲੌਗ ਨਾਲ। ਕੋਈ ਗਲਤੀ ਫਲਤੀ ਹੋਈ ਹੋਵੇ ਉਹਦੇ ਲਈ ਮਾਫੀ। Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਬੜੀ ਮਿਹਨਤ ਲੱਗਦੀ ਹੈ, ਬਹੁਤ ਜ਼ਿਆਦਾ ਮਿਹਨਤ ਲੱਗਦੀ, ਗੱਲਾਂ ਹੀ ਛੱਡ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ, ਉਹਦਾ ਲਿੰਕ ਕਾਪੀ ਕਰ ਲਿਆ ਕਰੋ, ਉਹਨੂੰ WhatsApp 'ਤੇ ਪਾ ਦਿਆ ਕਰੋ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਲਾਈਕ ਕਰਕੇ, ਚੰਗਾ ਮਾੜਾ ਜਿਵੇਂ ਤੁਹਾਨੂੰ ਠੀਕ ਲੱਗਦਾ ਕਮੈਂਟ ਕਰ ਦਿਆ ਕਰੋ। ਬਸ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ, ਕੱਲ੍ਹ ਨੂੰ ਮਿਲਦੇ ਹਾਂ। ਓਕੇ ਦੋਸਤੋ, bye bye, tata, take care.